ਝੂਠੇ ਇਲਜ਼ਾਮਾਂ ਤਹਿਤ ਸਾウਦੀ ਅਰਬ ਦੀ ਜੇਲ੍ਹ ਸਬੰਦ ਜਲੰਧਰ ਜ਼ਿਲ੍ਹੇ ਦੇ ਮਿਠੜੇ ਪਿੰਡ ਦੇ ਰਹਿਣ ਵਾਲੇ ਨਰੇਸ਼ ਕੁਮਾਰ ਨਾਮ ਦੇ ਵਿਅਕਤੀ ਨੇ ਵਾਧਵਰਨ ਪ੍ਰੇਮੀ ਅਤੇ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸਿਚੇਵਾਲ ਦੇ ਯਤਨਾਂ ਸਦਕਾ ਘਰ ਵਾਪਸੀ ਕੀਤੀ ਛੁੱਟੀ ਮੰਗਣੀ ਕਿਸੇ ਵਿਅਕਤੀ ਨੂੰ ਇੰਨੀ ਮਹਿੰਗੀ ਪੈ ਸਕਦੀ ਹੈ ਇਹ ਕਦੇ ਵੀ ਕਿਸੇ ਨੇ ਸੋਚਿਆ ਤੱਕ ਨਹੀਂ ਹੋਵੇਗਾ ਨਾਮ ਹੈ ਕਿੱਥੋਂ ਦੇ ਰਹਿਣਾ ਤੇ ਮੇਰਾ ਨਾਮ ਨਰੇਸ਼ ਕੁਮਾਰ ਹੈ ਮੈਂ ਪਿੰਮਟੜਾ ਜ਼ਿਲ੍ਹਾ ਜਲੰਧਰ ਤਹਿਸੀਲ ਫਲੋਰ ਕਦੋਂ ਕਿਹੜੇ ਦੇਸ਼ ਗਿਆ ਸੀ ਤੇ ਕੀ ਉੱਥੇ ਮੁਸ਼ਕਲਾਂ ਦਾ ਸਾਹਮਣਾ ਕਰਦਾ ਮੈਂ 2014 ਹੀ ਗਿਆ ਸੀਗਾ ਸੋਦੀਅਰਬੀਆ ਉਦੋਂ ਬਾਅਦ ਚ ਫੇਰੇ ਪਹਿਲੀ ਕੰਪਨੀ ਸਾਡੀ ਬੰਦ ਹੋ ਗਈ ਫੇਰ ਅਸੀਂ ਤਨਾਜਲ ਕਰਾਇਆ ਦੂਸਰੀ ਕੰਪਨੀ ਚ ਦੂਸਰੀ ਕੰਪਨੀ ਚ ਹੋ ਗਿਆ ਸੀ ਮੈਨੂੰ 4 ਸਾਲ 5 ਸਾਲ ਹੋ ਗਏ ਸੀਗੇ ਤੇ 2023 ਚ ਮੈਂ ਉਹਨਾਂ ਨੂੰ ਛੁੱਟੀ ਦੇ ਕਹਿ ਰਿਹਾ ਸੀਗਾ ਵੀ ਆਉਣ ਦਾ ਤੇ ਛੁੱਟੀ ਨਹੀਂ ਦੇ ਰਹੇ ਸੀਗੇ इस करके फिर मेरे झूठा इलजाम लगाता दावा कर दिया कंपनी ने चोरी का दो हजार तेईस दो हजार तेईस अठवे महीने के साढ़े चार महीने छोटे खाने रखे थाने मेन जेल चल दिता तो जेल च मेरा कोर्ट चलिया कोर्ट चलिया पहली तारीख आई मेरी महीने बाद तो जेल च महीना हो गया गांधी ਤੇ ਜੱਜ ਨੇ ਮੈਨੂੰ ਬਰੀ ਦੇ ਦਿੱਤਾ ਸੀਗਾ। ਉਸ ਤੋਂ ਬਾਅਦ ਫਿਰ ਉਹਨੇ ਇਸਤਨਾਫ ਕੀਤਾ ਵੱਡੇ ਕੋਰਟ 'ਚ। ਫਿਰ ਵੱਡੇ ਕੋਰਟ ਨੇ ਵੀ ਜੱਜਾਂ ਨੇ ਮੈਨੂੰ ਉਹੀ ਫੈਸਲਾ ਰੱਖਿਆ। ਉਸ ਤੋਂ ਬਾਅਦ ਛੱਡਣ ਦੇ ਹੁਕਮ ਮਿਲ ਗਏ ਸੀਗੇ ਦੋ ਵਾਰੀ ਤੇ ਫਿਰ ਛੱਡਿਆ ਨਹੀਂ ਸੀਗਾ 사우ਦੀ ਅਰਬ। ਕੈਪਟਨ ਨੇ ਇਨਸ਼ਾਅਦੇ ਜਿਲਦਨ ਨੇ। ਉਸ ਤੋਂ ਬਾਅਦ ਫਿਰ ਮੈਨੂੰ 3.5 ਮਹੀਨੇ ਹੋ ਗਏ ਮੇਰੇ ਖਰਾਬ ਕਰਦੇ ਰਹਾ ਮੈਸੀ ਬਾਰ ਬਾਰ ਆ ਰਹੀ ਸੀ ਕਿ ਪਛਰੇ ਸੀ ਵੀ ਕਿਉਂ ਨਹੀਂ ਛੱਡ ਰਹੇ ਹੈਗੇ। ਤੇ ਮੈਸੀ ਨੂੰ ਵੀ ਕੁਛ ਨਹੀਂ ਦੱਸ ਰਿਹਾ ਸੀਗੇ। ਤੇ ਫੇ 3.5 ਮਹੀਨੇ ਬਾਅਦ ਮੈਨੂੰ ਛੱਡਿਆ ਉਹਨੇ ਜਾਨੀ ਇੱਕ ਸਾਲ ਮੇਰਾ ਪੂਰਾ ਖਰਾਬ ਕਰ ਦਿੱਤਾ ਫਿਰ ਉਸ ਤੋਂ ਬਾਅਦ ਬਾਹਰ ਨਿਕਲੇ ਤੇ ਉਸ ਤੋਂ ਬਾਅਦ ਫਿਰ ਖਾਸ ਦਾ ਮਹਿਕਮਾ ਪਾਤਤਾ ਉਹਨੇ ਕੰਪਨੀ ਨੇ ਤੇ ਉਹਦੇ ਵਿੱਚੋਂ ਮੈਨੂੰ ਬਰੀ ਮਿਲ ਗਿਆ ਸੀਗਾ ਵੈਨੋਸੀ ਮੇਰਾ ਵੀਜ਼ਾ ਨਹੀਂ ਕੈਨਸਲ ਕਰ ਰਿਹਾ ਸੀਗਾ ਤੇ ਫਿਰ ਉਸ ਤੋਂ ਬਾਅਦ ਚ ਗਿਆ ਮੈਸੀ ਇੰਡੀਅਨ ਮੈਸੀ ਨੇ ਤੇਦਰ ਬਾਬਾ ਜੀ ਨੇ ਵੀ ਫੈਕਸ ਹਮਾਰੀਆਂ ਵੀ ਬੰਦਾ ਕਿਉਂ ਨਹੀਂ ਕੱਲ ਰਿਹਾ ਹੈਗੇ ਤੇ ਫਿਰ ਐਨਓਸੀ ਮੈਨੂੰ ਫਿਰ ਆਨਲਾਈਨ ਤੇ ਮਿਲਿਆ 6 ਮਹੀਨਾ ਬਾਅਦ ਆ ਕਿੰਨੇ ਸਾਲ ਬਾਅਦ ਵਾਪਸ ਪਰਤੇ ਹੋ ਵਾਪਸੀ ਦੀ ਆਸ ਫਿਰ ਕਿਵੇਂ ਬੱਜੀ ਵਾਪਸੀ ਦਾ ਆਸ ਤਾਂ ਫਿਰ ਜਦੋਂ ਮੇਰਾ ਕੇਸ ਹੀ ਖਤਮ ਹੋ ਗਿਆ ਸੀਗਾ ਤਾਂ ਜੇ ਮੈਂ ਨਵਾਂ ਆਸ ਹੈਗੀ ਸੀ ਕਿ ਵਾਪਸ ਮੁੜ ਸਕਦਾ ਨਹੀਂ ਜਦੋਂ ਪਹਿਲਾਂ ਜਦੋਂ ਫੜਾਇਆ ਸੀਗਾ ਉਹਨੇ ਦਾਵਾ ਕੀਤਾ ਸੀ ਉਦੋਂ ਕੁਝ ਨਹੀਂ ਆਸ ਸੀਗੀ ਵੀ ਕੁਝ ਵੀ ਹੋ ਸਕਦਾ ਵੀ ਸੌਦੀ ਹੈਗੇ ਆ ਸੌਦੀਆਂ ਦੀ ਸੌਣ ਲੰਗੇ ਪਰ ਨਹੀਂ ਜਿਹੜੇ ਜੱਜ ਆ ਉਧਰ ਦੇ ਜੱਜ ਬਹੁਤ ਵਧੀਆ ਜੱਜ ਸਭ ਤੋਂ ਵਧੀਆ ਜੱਜ ਆ ਕਾਨੂੰਨ ਤਾਂ ਸਖਤ ਹੈਗੇ ਜਿਹੜੇ ਗਲਤੀਆਂ ਕੀਤੀਆਂ ਉਹਨਾਂ ਲਈ ਕਾਨੂੰਨ ਸਖਤ ਹੈਗੇ ਆ ਪਰ ਜਿਹੜੇ ਬੇਕਸੂਰ ਆ ਉਹਨਾਂ ਲਈ ਨਹੀਂ ਹੈਗੇ ਜੱਜ ਜਿਹੜੇ ਕਰਦਾ ਸੀ ਕੀ ਹੋ ਸਕਦਾ ਸੀ ਤੁਹਾਡੇ ਨਾਲ ਉਸ ਨੂੰ ਨਹੀਂ ਉਹ ਲੱਗਦਾ ਸੀ ਕਿ ਸਜ਼ਾ ਹੋ ਸਕਦੀ ਹੈ ਵੀ ਸੌਦੀ ਦਲੀਲਾਂ ਗਲਤ ਗਲਤ ਪੇਸ਼ ਕਰ ਸਕਦਾ ਆ ਪਰ ਉਹ ਜੋ ਉਧਰ ਲਈ ਸੀਗੇ ਜੱਜ ਸੀਗੇ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਪੂਰਾ ਸਾਰਾ ਦੇਖਿਆ ਤੇ ਉਹ ਕਹਿੰਦੇ ਨਹੀਂ ਬੇਕਸੂਰ ਹੈ ਤੂੰ ਬਾਬਾ ਜੀ ਦਾ ਰابطਾ ਕਿਸ ਦਾ ਬਾਬਾ ਜੀ ਦਾ ਰابطਾ ਘਰ ਵਾਲਿਆਂ ਨੇ ਕੀਤਾ ਸੀਗਾ ਤੇ ਘਰ ਦੇ ਆਏ ਸੀਗੇ ਇੱਥੇ ਤੇ ਬਾਬਾ ਜੀ ਨੂੰ ਆ ਕੇ ਕਿਹਾ ਤੇ ਬਾਬਾ ਜੀ ਨੇ ਫਿਕਸ ਕਰ ਮਾਰੀਆਂ ਦਿੱਲੀ ਮੈਸੇਜ ਮਾਰੀਆਂ ਫਿਕਸਾ ਪੁੱਢ ਲੱਗੇਗਾ ਜੀ ਸਾਲ ਕੋ ਜਨਵੇਂ ਸੇ ਸੱਤ ਤੱਕ ਵੀ ਨਹੀਂ ਨਾ ਸੱਤ ਤੱਕ ਵੀ ਨਹੀਂ ਲੱਗੇ ਜੀ ਹਾਂ ਜਵਾਬ ਸੀ ਕੀਤਾ ਹਾਂ ਜੀ ਹਾਂ ਤਾਂ ਅੱਛਾ ਲੱਗ ਰਿਹਾ ਹੈ ਕੀ ਕੀ ਕਰਨਾ ਚਾਹੁੰਨੇ ਬਾਕੀ ਜਿਹੜੇ ਬਾਕੀ ਆਨ ਠੀਕ ਹੈ ਆਪਣਾ ਕੰਮ ਕਰਨ ਪਰ ਦੇਖਣ ਸੌਦੀ ਚੰਗੇ ਵੀ ਹੁੰਦੇ ਵਿੱਚ ਮਾੜੇ ਵੀ ਹੁੰਦੇ ਆ ਤੇ ਬਸ ਛੁੱਟੀ ਮੰਗਣ ਕਾਰਨ ਇਹ ਛੁੱਟੀ ਕਰਨ ਬਸ 4 ਸਾਲ ਹੋ ਗਏ ਸੀਗੇ ਮੈਨੂੰ 2019 ਚ ਮੈਂ ਛੁੱਟੀ ਕੱਟ ਕੇ ਗਿਆ ਸੀਗਾ ਤੇ ਮੁੜ ਕੇ ਛੁੱਟੀ ਨਹੀਂ ਮਿਲਿਆ ਸੀਗਾ ਕਾਰਡ ਨਹੀਂ ਬਣਾ ਰਹੇ ਸੀਗੇ ਆਈਡੀ ਨਹੀਂ ਬਣਾ ਰਹੇ ਸੀਗੇ ਤੇ ਉਹ ਆਈਡੀ ਮੈਂ ਉਹਨਾਂ ਨੂੰ ਜੋਰ ਪਾ ਰਿਆ ਸੀਗਾ ਵੀ ਆਈਡੀ ਬਣਾ ਦਿਓ ਮੇਰੀ ਪਰ ਆਈਡੀ ਨਹੀਂ ਬਣਾ ਕੇ ਦਿੰਦੇ ਸੀਗਾ ਹਾਂਜੀ ਬਾਪਾ ਜੀ ਨੰਮਾ ਜੀ ਨਾਲ ਦੇਤਾ ਸਾਡੀ ਭੈਣ ਨੇ ਬਹੁਤ ਜਾਣ ਕੇ ਆ ਜੰਮੀ ਭੈਣ ਨੇ ਬਹੁਤ ਕਾਲ ਕੀਤੀ ਬਹੁਤ ਜਾਣ ਕੇ ਸਾਡੀ ਭੈਣ ਨੇ ਬਹੁਤ ਇੱਤਹਾ ਹਾਂ ਜੀ ਮੁੰਦੇ ਨੰਮਾ ਜੀ ਨੇ ਅੱਜ ਜਦੀ ਪ੍ਰੈਸ ਕਾਨਫਰੰਸ ਦਾ ਕੀ ਮੁੱਖ ਮੰਤਵ ਹੈ ਜਿਸ ਤਰ੍ਹਾਂ ਲਗਾਤਾਰ ਸਾਡੇ ਨੌਜਵਾਨ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਉੱਥੇ ਜਾ ਕੇ ਜੋ ਖਜਲ ਖਵਾਰੀ ਹੁੰਦੀ ਹੈ ਅਸੀਂ ਲਗਾਤਾਰ ਜਿਸ ਤਰ੍ਹਾਂ ਅਮਰੀਕਾ ਤੋਂ ਵਾਪਸ ਆਏ ਕਿਸ ਤਰ੍ਹਾਂ ਹੱਥ ਕੜੀਆਂ ਲਾ ਕੇ ਉਹ ਬੜੀ ਦੁਖਦਾਈ ਖਬਰ ਜਿਹੜੀ ਹੈਗੀ ਹਰੇ ਹਰ ਹਰਦੇ ਨੂੰ ਬੇਦਨ ਵਾਲੀ ਹੈ ਸੋ ਜਿਸ ਤਰ੍ਹਾਂ ਜੰਗਲਾਂ ਦੇ ਵਿੱਚ ਜਾ ਕੇ ਕਿਸ ਤਰ੍ਹਾਂ ਨੌਜਵਾਨ ਜਿਹੜੇ ਹੈ ਮਾਪਿਆਂ ਦੇ ਤੋਂ ਵੀ ਦੂਰ ਹੋ ਜਾਂਦੇ ਆ ਤੇ ਉਹ ਉਹਨਾਂ ਦਾ ਮੁੜ ਕੇ ਵਾਪਸ ਵੀ ਨਹੀਂ ਆਉਂਦੇ ਸੋ ਇਸੇ ਤਰ੍ਹਾਂ ਇੱਕ ਜਲੰਧਰ ਪਿੰਡ ਦੇ ਮੇਠੜਾ ਪਿੰਡ ਦੇ ਰਹਿਣ ਵਾਲੇ ਨਰੇਸ਼ ਕੁਮਾਰ ਜਿਹੜਾ ਅੱਜ ਤੋਂ 6 ਸਾਲ ਪਹਿਲਾਂ 사ਉਦੀ ਅਰਬ ਦੇ ਵਿੱਚ ਗਿਆ ਸੀ ਉੱਥੇ ਉਹਨਾਂ ਨੂੰ ਜਿਹੜਾ ਹੈ ਚੁੰਕੀ ਦਾ ਵੀ ਦਾ ਕੰਮ ਜਿਹੜਾ ਉਹਨੂੰ ਮਿਲਿਆ ਤੇ ਉਹਨਾਂ ਨੇ ਉਹਦੇ ਉੱਤੇ ਇਲਜ਼ਾਮ ਲਾ ਕੇ ਇਹਨਾਂ ਦੇ ਉੱਤੇ ਤੇ ਇਹਨਾਂ ਨੂੰ ਜਿਹੜਾ ਹੈਗਾ ਉੱਥੇ ਬੰਦੀ ਬਣਾ ਕੇ ਰੱਖਿਆ ਹੋਇਆ ਸੀ ਤੇ 2023 ਦੇ ਵਿੱਚ ਇਹਨਾਂ ਦਾ ਪਰਿਵਾਰ ਆਇਆ ਤੇ ਇਹਨਾਂ ਨੇ ਆਪਣੀ ਦਰਦ ਕਹਾਣੀ ਸਾਰੀ ਦੱਸੀ ਤੇ ਉਹਨਾਂ ਦੇ ਬੇਹਤਰਾ ਇਹਨਾਂ ਦੇ ਨਾਲ ਗੱਲਬਾਤ ਵੀ ਹੋਣੀ ਸ਼ੁਰੂ ਕੀਤੀ ਫਿਰ ਇਹਨਾਂ ਨੇ ਜਿਹੜੀ ਹੈਗੀ ਅੰਬੈਸੀ ਨੂੰ ਅਸੀਂ ਲੈਟਰ ਲਿਖਿਆ ਅੰਬੈਸੀ ਨੇ ਇਹਨਾਂ ਨੂੰ ਉਹਦੇ ਕੋਲ ਛੁਡਵਾ ਕੇ ਤੇ ਉਹ ਫਿਰ ਪੁਲਸਕ ਲੈ ਗਈ ਉਹ ਗੇ ਵੀ ਉੱਤੇ ਕੇਸ ਉਹਨਾਂ ਨੇ ਕਰ ਦਿੱਤਾ ਸੀਗਾ ਤਕਰੀਬਨ ਦੇਰ ਹੈਗਾ ਉਹ ਮੁਫਤ ਮਹੀਨੇ ਜਿਹੜਾ ਹੈਗਾ ਕੇਸ ਇਹਨਾਂ ਦੇ ਉੱਤੇ ਚੱਲਦਾ ਰਿਹਾ ਫਿਰ ਇਹ ਪੰਜ ਬਿੰਦ ਦੇਜਾਂ ਦੇ ਵਿੰਜ ਨੇ ਇਹਨਾਂ ਨੂੰ ਬਰੀ ਕਰ ਦਿੱਤਾ ਤੇ ਬਰੀ ਕਰਨ ਤੋਂ ਬਾਅਦ ਵੀ ਉਹਨਾਂ ਨੇ ਜਿਹੜਾ ਹੈਗਾ ਇਹਨਾਂ ਨੂੰ ਜਿਹੜਾ ਹੈਗਾ ਰਹਾ ਨਹੀਂ ਕੀਤਾ ਜੇਲ੍ਹ ਤੋਂ ਫਿਰ ਦੁਬਾਰਾ ਵਾਰ-ਵਾਰ ਅੰਬੈਸੀ ਦੇ ਕਰਨ ਸੰਪਰਕ ਕਰਨ ਤੇ ਤੇਰੇ ਨੂੰ ਦੋ ਤਿੰਨ ਮਹੀਨੇ ਬਾਅਦ ਉਹਨਾਂ ਨੂੰ ਬਰੀ ਕੀਤਾ ਬਾਹਰ ਕੀਤਾ ਪਹੁੰਚ ਤੋਂ ਕ੍ਰਿਸਟਡੀ ਤੋਂ ਉਸ ਤੋਂ ਮਗਰੋਂ ਦੀ ਅੰਬੈਸੀ ਨੇ ਜਿਹੜਾ ਹੈਗਾ ਵਾ ਇਧਰ ਭੇਜਣ ਵਾਸਤੇ ਤੇਰੀ ਕੰਪਨੀ ਜਿਹੇ ਦਾ ਵੀਜ਼ਾ ਹੋਵੇ ਉਹਦੇ ਕੋਲ ਨੂੰ ਐਨਓਸੀ ਲੈਣੀ ਪੈਂਦੀ ਆ ਉਹ ਐਨਓਸੀ ਨਹੀਂ ਦਿੱਤੀ ਫਿਰ ਇਹ ਵਿਚਾਰਾ ਭਟਕਦਾ ਰਿਹਾ ਫਿਰ ਉਹਦੇ ਵਾਸਤੇ ਜਿਹੜਾ ਹੈ ਅੰਬੈਸੀ ਨੇ ਜਿਹੜਾ ਹੈਗਾ ਸੰਪਰਕ ਕਰਕੇ ਉਹ ਨਾਲ ਇਹਨੂੰ ਜਿਹੜਾ ਹੈਗਾ ਐਨਓਸੀ ਜਿਹੜੀ ਆਨਲਾਈਨ ਅਪਲਾਈ ਕਰਕੇ ਤੇਨੂੰ ਵਾਪਸ ਭੇਜਿਆ ਅਦੇ 6 ਸਾਲਾਂ ਪਿਛੋਂ ਆ ਪਿਛਲੇ ਮਹੀਨੇ ਵਾਪਸ ਆਇਆ ਸੋ ਅਸੀਂ ਸਾਡਾ ਤੇ ਇਹ ਤੁਹਾਡੇ ਸਾਰਿਆਂ ਨਾਲ ਸੰਪਰਕ ਕਰਨ ਦਾ ਇਹੀ ਹੈ ਕਿ ਕਿਸ ਤਰ੍ਹਾਂ ਜਿਹੜਾ ਹੈਗਾ ਸਾਡੇ ਬੱਚੇ ਬਾਹਰ ਜਾ ਕੇ ਉਹ ਜਾਂਦੇ ਤਾਂ ਕਮਾਈ ਕਰਨ ਵਾਸਤੇ ਆ ਪਰਿਵਾਰ ਨੂੰ ਆਸਮਾ ਹੁੰਦੀ ਹੈ ਕਿ ਸਾਡਾ ਪਰਿਵਾਰ ਚੱਲੇ ਘਰ-ਬਾਰ ਵਧੀਆ ਹੋਵੇ ਬੱਚੇ ਪੜ੍ਹਾਈਏ ਪਰ ਜਦੋਂ ਉੱਥੇ ਜਾ ਕੇ ਫਸ ਜਾਂਦੇ ਆ ਤੇ ਕਿਉਂਕਿ ਉਧਰ ਜਾ ਕੇ ਜਿਹੜੇ ਜਿੰਨੇ ਵੀ ਉਹ ਜਿੰਨਾਂ ਦੇ ਕੋਲ ਕੰਮ ਕਰਦੇ ਆ ਉਹਨਾਂ ਕੋਲ ਜਦੋਂ ਪੈਸੇ ਮੰਗਦੇ ਆ ਤੋ ਉਹ ਕੋਈ ਨਾ ਕੋਈ ਕੇਸ ਪਚੋਰੀ ਦਾ ਬਾਦ ਦਿੰਦੇ ਆ ਕਿ ਆਪੇ ਤੇਰੇ ਫਿਰਨਗੇ ਜਿਹੜੇ ਹੈ ਅਦਾਲਤਾਂ ਦੇ ਵਿੱਚ ਸੋ ਇਸ ਇਸ ਤਰ੍ਹਾਂ ਦੇ ਨਾਲ ਜਿਹੇ ਸੇ ਲੜਕੀਆਂ ਦਾ ਜਿਹੜਾ ਹੈਗਾ ਉਹ ਧਾਕੇ ਅਰਬ ਮੁਲਕਾਂ ਦੇ ਵਿੱਚ ਬਹੁਤ ਜ਼ਿਆਦਾ ਸੋਸ਼ਲ ਹੋ ਰਿਹਾ ਉੱਥੇ ਧਾਕੇ ਸਾਡੇ ਜਿਹੜੇ ਨੌਜਵਾਨਾਂ ਉਹਨਾਂ ਦੇ ਨਾਲ ਵੀ ਸੋਸ਼ਲ ਹੋ ਰਿਹਾ ਕਿਉਂਕਿ ਇਹ ਜਿਹੜਾ ਹੈਗਾ ਉੱਥੇ ਦਾ ਜਿਹੜਾ ਸਿਸਟਮ ਆ ਉੱਥੇ ਇੰਨੀ ਜ਼ਿਆਦਾ ਸੁਣਵਾਈ ਨਹੀਂ ਜਿਸ ਤਰ੍ਹਾਂ ਹੋਰ ਨਾ ਮੁਲਕਾਂ ਦੇ ਵਿੱਚ ਤਦੋਂ ਇਹ ਲੀਗਲ ਬੰਦਾ ਵੀ ਜਿਹੜਾ ਹੈਗਾ ਉਹਦੇ ਉੱਤੇ ਵੀ ਜਿਹੜਾ ਹੈਗਾ ਉਹਨੂੰ ਇਸ ਤਰ੍ਹਾਂ ਪਸਾਇਆ ਜਾਂਦਾ ਸੋ ਇਸ ਤਰ੍ਹਾਂ ਦੇ ਹੋਰ ਵੀ ਜਿਹੜੇ ਹੈਗੇ ਸਾਡੇ ਭੈਣ ਭਰਾ ਜਿਹੜੇ ਵੀ ਹੈਗੇ ਜਿਹੜੇ ਜਾਣ ਤੋਂ ਪਹਿਲਾਂ ਜਿਹੜੇ ਹੈਗੇ ਸਾਨੂੰ ਕੰਪਨੀ ਦੇਖਣੀ ਚਾਹੀਦੀ ਹੈ ਜਾਂ ਜਿਹੜਾ ਹੈਗਾ ਵਰਕ ਪਰਮਿਟ ਦੇਖਣਾ ਚਾਹੀਦਾ ਤਾਂ ਕਿ ਜਿੱਥੇ ਅਸੀਂ ਜਾ ਰਹੇ ਹਾਂ ਕਿ ਉਹ ਵੀ ਸਾਡੇ ਵਾਸਤੇ ਬੈਨੀਫਿਟਾ ਜਾਂ ਉਹਦਾ ਲਾਹਾ ਹੋਊਗਾ ਜਾਂ ਅਸੀਂ ਉੱਥੇ ਜਾ ਕੇ ਫਸ ਜਾਵਾਂਗੇ ਸਾਡੀ ਇਹ ਸਾਰੇ ਨੌਜਵਾਨਾਂ ਨੂੰ ਬੇਨਤੀ ਹੈ ਜਦੋਂ ਵੀ ਜਾਣੇ ਲੀਗਲ ਏਜੰਟਾਂ ਕੋਈ ਜਾਓ ਉੱਥੇ ਜਾਣ ਤੋਂ ਪਹਿਲਾਂ ਕੰਪਨੀ ਦੇਖੋ ਜਿਹਦੇ ਵਿੱਚ ਜਾਣੇ ਤਾਂ ਕਿ ਉੱਥੇ ਜਾ ਕੇ ਵੀ ਤੁਸੀਂ ਸੇਫ ਵੀ ਹੋ ਤੇ ਨਾਲ ਜਿਹੜਾ ਹੈਗਾ ਉਸੇ ਜੇ ਕਮਾਈ ਕਰਨ ਦੀਆਂ ਨੇ ਤੁਸੀਂ ਪਰਿਵਾਰ ਲਈ ਕਮਾਈ ਵੀ ਕਰੋ ਜਿਹੜੀ ਇੱਕ ਰਕੇਸ਼ ਕੁਮਾਰ ਦੀ ਜਿਹੜੀ ਕਹਾਣੀ ਹੈ ਇਹ ਲਗਾਤਾਰ ਪਰਿਵਾਰ ਨੇ ਵੀ ਬਹੁਤ ਦੁੱਖ ਸਹਿ ਆਇ ਤੇ ਅੰਦਰੇ ਬਾਰ-ਬਾਰ ਰੋਂਦੇ ਸੀ ਪਰ ਅੱਪਾ ਕੀ ਕਰ ਸਕਦੇ ਜਿੰਨਾ ਤੇ ਰੋਦਾ ਉਹ ਤਾਂ ਕਿਸੇ ਲਾਗ ਨੂੰ ਉਹਨਾਂ ਅਨੁਸਾਰ ਹੀ ਆਉਣਾ ਸੀ ਇਹ ਸਿਹਸਿਆ ਸਾਲਾਂ ਪਿੱਛੇ ਵਾਪਸ ਆਏ ਆ ਅਸੀਂ ਮਾਰੇ ਅਗੇ ਅਰਦਾਸ ਕਰਦੇ ਆ ਕਿ ਉਹਨਾਂ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ ਤੇ ਪਰਿਵਾਰ ਦੇ ਵਿੱਚ ਖੁਸ਼ੀਆਂ ਮਾਣਨ ਸੋ ਬਹੁਤ-ਬਹੁਤ ਤੁਹਾਡਾ ਸਾਰਿਆਂ ਦਾ ਤੁਸੀਂ ਆਏ ਆ ਤੁਹਾਡਾ ਸਾਰਿਆਂ ਦਾ ਇੱਕ ਜਿਹੜੇ ਹੈ ਵੀਰ ਦੀ ਦਰਦ ਕਹਾਣੀ ਤੁਸੀਂ ਸੁਣੀ ਆ ਤੁਹਾਡਾ ਵੀ ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਆ ਪ੍ਰਾਪਟੀ ਵੇਚਣੇ ਅਤੇ ਖਰੀਦਣੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز